ਕਬੱਡੀ ਫੁਰਤੀ ਦਾ ਕੰਮ, ਭਿੜਨਾ ਝੋਟੇ ਦਾ, ਸੀਦਾਰੇ ਦੀ ਕੁਸ਼ਤੀ ਪੱਕਾ ਸਾਧਨ ਗੋਟੇ ਦਾ, ਸੀਦਾਰੇ ਦੀ ਕੁਸ਼ਤੀ ਪੱਕਾ ਸਾਧਨ ਗੋਟੇ ਦਾ। ਆਓ, ਬਹੁਤ ਵਧੀਆ ਕੁਸ਼ਤੀ ਇਸ ਵੇਲੇ ਚੱਲ ਰਿਹਾ ਦੌਰ।
ਹਾਂਜੀ, ਬਾਕੀ ਜੀਦਾਰੀ ਦੀ ਗੱਲ ਆ, ਕਿਉਂਕਿ ਇਦਾਂ ਦੀਆਂ ਕੁਸ਼ਤੀਆਂ ਦੇਖਣ ਲੱਗੇ ਤਾਂ ਬਾਹਰ ਦਰਸ਼ਕਾਂ ਦਾ ਵੀ ਦਿਲ ਧੜਕਣ ਲੱਗ ਪੈਂਦਾ, ਕਿਉਂਕਿ ਜਦੋਂ ਇਦਾਂ ਦੇ ਜ਼ੋਰ ਲੱਗਦੇ, ਇਦਾਂ ਦੀਆਂ ਕੁਸ਼ਤੀਆਂ ਹੁੰਦੀਆਂ, ਤਾਂ ਦਿਲ ਰੋਕ ਕੇ, ਦਿਲ ਥਾਮ ਕੇ ਜਿਹੜੀਆਂ ਕਹਿੰਦੇ ਜਿਵੇਂ ਆਪਾਂ ਨੂੰ ਕੁਸ਼ਤੀ ਦੇਖਣੀ ਪੈਂਦੀ ਆ। ਇੱਕ ਵਾਰੀ ਇੱਕ ਵਾਰੀ ਕਹਿੰਦੇ
ਬਿਲਕੁਲ ਜੀ, ਬਿਲਕੁਲ।
ਉੱਪਰ ਵਾਲੇ ਭਲਵਾਨ ਦਾ ਕੀ ਨਾਂ ਜੀ?
ਕਿੱਕਰ ਪਹਿਲਵਾਨ ਦੀ ਕੁਸ਼ਤੀ ਚੱਲਦੀ ਪਈ ਸੀ ਤੇ ਕੁਸ਼ਤੀ ਦੇ ਵਿੱਚ ਜਦੋਂ ਕੁਸ਼ਤੀ ਅੱਧਾ ਘੰਟਾ ਪੌਣਾ ਘੰਟਾ ਹੋਈ, ਜਦੋਂ ਫੈਸਲਾ ਹੋਇਆ ਤੇ ਭਲਵਾਨ ਜਿੱਤ ਗਿਆ। ਤੇ ਜਦੋਂ ਦਰਸ਼ਕਾਂ ਦੇ ਵਿੱਚ ਗਿਆ, ਉਹਦੇ ਵਿੱਚ ਇੱਕ ਬਜ਼ੁਰਗ ਨੇ ਆਪਣੇ ਜਿਹੜੀ ਚੇਨ ਪਾਈ ਹੋਈ ਸੀਗੀ, ਸੋਨੇ ਦੀ ਚੇਨ ਪਾ ਕੇ ਕਿੱਕਰ ਭਲਵਾਨ ਦੇ ਗਲ 'ਚ ਪਾਤੀ। ਕਹਿੰਦਾ, ਜੇ ਮੇਰੇ ਕੋਲੇ ਜਗੀਰ ਹੁੰਦੀ ਤਾਂ ਮੈਂ ਤੈਨੂੰ ਜਗੀਰ ਬਖਸ਼ ਦਿੰਦਾ, ਜੇ ਮੈਂ ਰਾਜਾ ਹੁੰਦਾ ਤਾਂ। ਐਦਾਂ ਭਾਵੁਕ ਹੋ ਜਾਂਦੇ ਕਈ ਵਾਰੀ ਜਦੋਂ ਕੁਸ਼ਤੀਆਂ ਹੁੰਦੀਆਂ ਆਪਾਂ। ਸੋ ਇੱਕ ਇੱਕ ਪੁਆਇੰਟ ਦੋਨਾਂ ਪਹਿਲਵਾਨਾਂ ਦਾ ਬਰਾਬਰ ਆ ਤੇ ਕੁਸ਼ਤੀ ਜਿਹੜੀ
ਨਾਮ ਬੋਲਦੇ ਜੀ ਦੋਨਾਂ ਦੇ ਅੱਡੋ ਅੱਡ।
ਰਾਣਾ ਰਾਣੇ ਨੇ ਜਿਹੜਾ ਬਾਅਦ ਚ ਪੁਆਇੰਟ ਲਿਆ, ਜਿਹੜਾ ਲਾਲ ਜਾਂਘੇ ਦੇ ਵਿੱਚ ਆ ਤੇ ਰਿਸ਼ਵ ਆ ਜਿਹੜਾ, ਦੋਨੇ ਪਹਿਲਵਾਨਾਂ ਦਾ ਇੱਕ ਇੱਕ ਪੁਆਇੰਟ ਆ।
ਦੋਨੋਂ ਭਲਵਾਨਾਂ ਦਾ ਇੱਕ ਇੱਕ ਪੁਆਇੰਟ ਹੈ।
ਉਹ ਦਾ ਮਾਰ ਲੱਗੇ ਤਾਂ ਉਹਨੇ ਰੋਕਤਾ।
ਸਾਡੇ ਡੇਰੇ ਦੇ ਮੁੱਖ ਸੇਵਾਦਾਰ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਮੇਰੇ ਨਾਲ ਲਫ਼ਜ਼ਾਂ ਤੋਂ ਖੁਸ਼ੀ ਕੇ ਭੇਜਿਆ, ਬਹੁਤ ਬਹੁਤ ਧੰਨਵਾਦ ਕਰਦਾ ਹੈ ਸਾਡੇ ਡੇਰੇ ਦੇ ਮੁੱਖ ਸੇਵਾਦਾਰ ਦਾ, ਸਾਡੇ ਅੰਕਲ ਜੀ ਹੋਣਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ, ਜਿਨ੍ਹਾਂ ਨੇ ਮਾਣ ਸਨਮਾਨ ਕੀਤਾ ਹੈ।
ਵਿਸਲ ਤੁਸੀਂ ਮਾਰੋ ਨਾ, ਲਗਾਤਾਰ ਵਿਸਲ ਮਾਰਨ ਦੀ ਲੋੜ ਨਹੀਂ ਸੀ।
ਆਓ ਦੇਖਦੇ ਆ, ਵਾਹ ਗੱਭਰੂਆ, ਕਿ ਸ਼ੇਰੀ ਦਾ ਪੁੱਤ ਜੰਗਲ ਦਾ ਰਾਜਾ ਖਵਾਉਂਦਾ ਏ, ਸ਼ੇਰੀ ਦਾ ਪੁੱਤ ਜੰਗਲ ਦਾ ਰਾਜਾ ਖਵਾਉਂਦਾ ਏ, ਨਾ ਕੋਈ ਮਾੜਾ ਧੀੜਾ ਦੇ ਮੂਹਰੇ ਆਉਂਦਾ ਏ, ਤਾਂਹੀਓ ਲੋਕੀ ਦੂਰੋਂ ਕਰਨ ਸਲਾਮਾਂ ਸ਼ੇਰਾਂ ਨੂੰ ਤੇ ਕਰਮਾਂ ਵਾਲੀਆਂ ਮਾਵਾਂ ਦੇਣ ਬਈ ਜਨਮ ਦਲੇਰਾਂ ਨੂੰ, ਕਰਮਾਂ ਵਾਲੀਆਂ ਮਾਵਾਂ ਦੇਣ ਬਈ ਜਨਮ ਦਲੇਰਾਂ ਨੂੰ।
ਬਸ ਠੀਕ ਆ। ਉਹ ਦੂਜੇ ਵੀ ਮੰਗਾ ਲਓ। ਨਹੀਂ ਨਹੀਂ, ਦੂਜੇ ਜਿਹੜੇ ਦੂਜੇ ਕੱਪ ਆ, ਇਸ ਤੋਂ ਬਾਅਦ ਬਣਵਾ ਲਓ। ਆਈ ਆਈ ਆ, ਮੈਨੂੰ ਪਤਾ।
ਇਹ ਦਲੇਰਾਂ ਦੀ ਗੱਲ ਆ ਮੇਰੇ ਵੀਰੋ।